ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੁਣ ਬਾਬਾ ਜੀ ਨੇ ਬਚਨ ਕੀਤਾ ਕਿ ਤੂੰ ਜਾ ਕੇ ਪ੍ਰਸ਼ਾਦ ਫੜ ਲੈ ਤੇ ਉਹਨਾਂ ਨੂੰ ਨਾਲ ਹੀ ਅੰਦਰ ਲੈ ਆ। ਸਤ ਬਚਨ ਕਹਿ ਹਜ਼ੂਰਾ ਸਿੰਘ ਨੇ ਪ੍ਰਸ਼ਾਦਾ ਫੜ ਕੇ ਨਾਲ ਹੀ ਉਹਨਾਂ ਨੂੰ ਅੰਦਰ ਆਉਣ ਦਾ ਹੁਕਮ ਸੁਣਾਇਆ ਤੇ ਕਿਹਾ, ਬਾਬਾ ਜੀ ਤਾਂ ਕਦੋਂ ਦੇ ਤੁਹਾਨੂੰ ਉਡੀਕ ਰਹੇ ਹਨ। ਇਹ ਸੁਣ ਬਚਨ ਸਿੰਘ ਅਤੇ ਇੰਦਰ ਸਿੰਘ ਬੜੇ ਹੀ ਖੁਸ਼ ਹੋਏ। ਬਾਬਾ ਜੀ ਪਾਸ ਪਹੁੰਚੇ ਅਤੇ ਮੱਥਾ ਟੇਕਿਆ। ਹਜ਼ੂਰ ਨੇ ਹੁਕਮ ਦਿੱਤਾ, ਹਜ਼ੂਰੇ ਥਾਲ ਪਰੋਸ ਕੇ ਲੈ ਆ। ਸਤ ਬਚਨ ਕਰ ਹਜ਼ੂਰਾ ਸਿੰਘ ਨੇ ਥਾਲ ਪਰੋਸਿਆ ਤੇ ਬਾਬਾ ਜੀ ਦੇ ਅੱਗੇ ਪੇਸ਼ ਕੀਤਾ। ਹਜ਼ੂਰ ਨੇ ਆਪ ਹੀ ਥਾਲ ਮੁਬਾਰਕ ਹੱਥਾਂ ਵਿੱਚ ਫੜ ਲਿੱਤਾ ਅਤੇ ਅੱਗੇ ਆਪ ਤੁਰ ਪਏ ਅਤੇ ਹੁਕਮ ਕੀਤਾ ਕਿ ਤੁਸੀਂ ਵੀ ਮਗਰ ਆ ਜਾਓ। ਇਹ ਸੁਣ ਬਚਨ ਸਿੰਘ ਅਤੇ ਇੰਦਰ ਸਿੰਘ ਪਿੱਛੇ ਪਿੱਛੇ ਚਲੇ ਗਏ। ਬਾਬਾ ਜੀ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਪਹੁੰਚੇ, ਥਾਲ ਅੱਗੇ ਰੱਖਿਆ ਅਤੇ ਬੇਨਤੀ ਕੀਤੀ, ਧੰਨ ਨਿਰੰਕਾਰ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ, ਇਹ ਪ੍ਰਸ਼ਾਦਾ ਵੀ ਤੁਹਾਡਾ, ਤੇਰਾ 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 ਗਰੀਬ ਨਿਵਾਜ਼, ਆਪ ਪ੍ਰਸ਼ਾਦ ਛਕੋ। ਇਹ ਕਹਿ ਹਜ਼ੂਰ ਨੇ ਇਸ਼ਾਰਾ ਕੀਤਾ, ਇੰਦਰ ਸਿੰਘ ਅਤੇ ਬਚਨ ਸਿੰਘ ਬਾਹਰ ਆ ਗਏ। ਬਾਬਾ ਜੀ ਸਤਿਗੁਰੂ ਨੂੰ ਭੋਗ ਲਵਾ ਕੇ ਥਾਲ ਬਾਹਰ ਲੈ ਆਏ ਅਤੇ ਆਪਣੇ ਹੱਥੀਂ ਸੀਤ ਪ੍ਰਸ਼ਾਦ ਦਿੱਤਾ ਤੇ ਕਿਹਾ, ਇਹ ਪ੍ਰਸ਼ਾਦ ਛਕ ਲਓ। ਸੀਤ ਪ੍ਰਸ਼ਾਦ ਛਕ ਦੋਨਾਂ ਨੂੰ ਅੱਜ ਬਾਬਾ ਜੀ ਦੇ ਇਉਂ ਦਰਸ਼ਨ ਹੋ ਰਹੇ ਹਨ ਜਿਵੇਂ ਗੁਰੂ ਨਾਨਕ ਦੀ ਫੋਟੋ ਵਿੱਚ ਅਤੇ ਬਾਬਾ ਜੀ ਵਿੱਚ ਕੋਈ ਫਰਕ ਨਹੀਂ ਹੈ, ਇੱਕੋ ਹੀ ਹਨ ਅਤੇ ਜੋ ਕੁਝ ਸੁਣਦੇ ਸਨ ਅੱਜ ਅੱਖੀਂ ਦੇਖ ਲਿਆ ਹੈ। ਸੋ ਇਹ ਅਲੌਕਿਕ ਨਜ਼ਾਰਾ ਇਹਨਾਂ ਜਗਿਆਸੀਆਂ ਜਗਿਆਸੂਆਂ ਦੇ ਹਿੱਸੇ ਆਇਆ। ਇਹ ਅਵਸਥਾ ਤੱਕ ਹਜ਼ੂਰ ਨੇ ਹੁਕਮ ਦਿੱਤਾ, ਜਾਓ ਸੇਵਾ ਕਰੋ। ਸੋ ਹੁਕਮ ਅਨੁਸਾਰ ਸੇਵਾ ਕਰਨ ਲੱਗੇ। ਗਰਮੀ ਬਹੁਤ ਹੋਣ ਦੇ ਕਾਰਨ ਭਾਈ ਇੰਦਰ ਸਿੰਘ ਨੇ ਸੰਗਤਾਂ ਨੂੰ ਜਲ ਛਕਾਉਣ ਦੀ ਸੇਵਾ ਸ਼ੁਰੂ ਕੀਤੀ ਅਤੇ ਬਚਨ ਸਿੰਘ ਅਤੇ ਹੋਰ ਜੋ ਸੰਗਤ ਨਾਲ ਆਈ ਸੀ ਸੇਵਾ ਕਰਦੀ ਰਹੀ। ਇੰਦਰ ਸਿੰਘ ਨੇ ਛਬੀਲ ਦੀ ਸੇਵਾ ਤਤਪਰ ਹੋ ਕੇ ਸਾਥੀਆਂ ਸਮੇਤ ਨਿਭਾਈ। ਇੱਕ ਦਿਨ ਬਾਬਾ ਜੀ ਸਹਿਰ ਸੈਰ ਕਰਕੇ ਬਾਹਰੋਂ ਆਏ ਅਤੇ ਇੰਦਰ ਸਿੰਘ ਵੱਲ ਤੱਕਿਆ ਤੇ ਕਹਿਣ ਲੱਗੇ, ਕਾਕਾ ਤੂੰ ਲਹਿਰੇ ਚਲਾ ਜਾ, ਸੰਤਾਂ ਪਾਸੋਂ ਕੁਝ ਪੜ੍ਹ ਕੇ ਆ। ਹੁਕਮ ਸੁਣ ਸਤ ਬਚਨ ਕੀਤਾ ਅਤੇ ਤਿਆਰੀ ਕਰ ਲਿੱਤੀ। ਇਹਨਾਂ ਦੀ ਤਿਆਰੀ ਸੁਣ ਨਾਲ ਦੇ ਸਾਥੀ ਮੁੰਡੇ ਵੀ ਤਿਆਰ ਹੋ ਗਏ। ਅਗਲੇ ਦਿਨ ਲਹਿਰੇ ਪਹੁੰਚੇ। ਇੰਦਰ ਸਿੰਘ, ਜਗੀਰ ਸਿੰਘ ਗਿੱਲ, ਕਰਤਾਰ ਸਿੰਘ ਮਾਨ, ਨਾਜ਼ਰ ਸਿੰਘ, ਭਾਗ ਸਿੰਘ, ਨਿਹਾਲ ਸਿੰਘ ਕਲੇਰਾਂ ਤੋਂ ਸਭ ਨੇ ਆ ਸੰਤਾਂ ਨੂੰ ਮੱਥਾ ਟੇਕਿਆ।
ਅੱਗੋਂ ਬਾਬਾ ਵਧਾਵਾ ਸਿੰਘ ਜੀ ਨੇ ਸੁੱਖ ਅਨੰਦ ਪੁੱਛੀ ਅਤੇ ਪਾਸ ਬਿਠਾਇਆ। ਭਾਈ ਇੰਦਰ ਸਿੰਘ ਨੇ ਬੇਨਤੀ ਕੀਤੀ, ਬਾਬਾ ਜੀ ਨੇ ਆਪ ਜੀ ਦੇ ਪਾਸ ਸਾਨੂੰ ਪੜ੍ਹਨ ਵਾਸਤੇ ਭੇਜਿਆ ਹੈ। ਇਹ ਬੇਨਤੀ ਸੁਣ ਸੰਤਾਂ ਨੇ ਇੱਥੋਂ ਦੀ ਮਰਿਆਦਾ ਦੱਸੀ ਤੇ ਕਿਹਾ, ਸਾਡੇ ਪਾਸ ਸੋਧ ਦਾ ਪ੍ਰਸ਼ਾਦ ਤਿਆਰ ਕੀਤਾ ਜਾਂਦਾ ਹੈ ਅਤੇ ਸੋਧ ਰੱਖਣ ਦੀਆਂ ਸ਼ਰਤਾਂ ਇਹ ਹਨ। ਲੰਗਰ ਵਿੱਚ ਅੰਮ੍ਰਿਤ ਛਕੇ ਤੋਂ ਬਗੈਰ ਸੇਵਾ ਤਾਂ ਇੱਕ ਪਾਸੇ ਰਹੀ, ਲੰਗਰ ਵਿੱਚ ਪੈਰ ਵੀ ਨਹੀਂ ਰੱਖ ਸਕਦੇ। ਦੂਜਾ, ਲੰਗਰ ਤਿਆਰ ਕਰਨ ਲੱਗਿਆਂ ਕੱਪੜੇ ਵੱਖਰੇ ਪਾਉਣੇ, ਜੋ ਆਮ ਬਾਹਰ ਪਾਉਣੇ ਹਨ ਉਹ ਲੰਗਰ ਵਿੱਚ ਨਹੀਂ ਲਿਆਉਣੇ। ਤੀਜਾ, ਜੰਗਲ ਪਾਣੀ ਦੂਰ ਜਾਣਾ ਅਤੇ ਉੱਪਰ ਮਿੱਟੀ ਪਾ ਕੇ ਆਉਣੀ। ਚੌਥਾ, ਜੋ ਪਾਣੀ ਲੰਗਰ ਵਿੱਚ ਵਰਤਣਾ ਹੈ, ਆਪ ਖੂਹ ਤੋਂ ਡੋਲ ਨਾਲ ਕੱਢ ਕੇ ਲਿਆਉਣਾ। ਖੂਹ ਵਿੱਚ ਇੱਥੇ ਪਾਣੀ ਇਤਨਾ ਦੂਰ ਹੈ, ਜੇ ਉੱਪਰੋਂ ਪਾਣੀ ਦੇਖਣਾ ਹੋਵੇ ਤਾਂ ਤਾਰੇ ਦੀ ਮਾਫ਼ਕ ਦਿਸਦਾ ਹੈ। ਤਕਰੀਬਨ ਸਵਾ ਸੌ ਹੱਥ ਉੱਤੇ ਪਾਣੀ ਹੈ, ਜਿਸ ਨੂੰ ਖਿੱਚਣ ਵਾਸਤੇ ਦੋ ਆਦਮੀ ਲੱਜ ਚੁੱਕ ਕੇ ਲੈ ਜਾਂਦੇ ਸਨ। ਇੱਕ ਆਦਮੀ ਪਾਸੋਂ ਤਾਂ ਕੱਲੀ ਲੱਜ ਹੀ ਨਹੀਂ ਚੁੱਕੀ ਜਾਂਦੀ, ਸੋ ਇਹ ਕਠਿਨਾਈ ਸੀ। ਇੱਥੇ ਚਮੜੇ ਦੇ ਬੋਕੇ ਨਾਲ ਬਲਦ ਲਾ ਕੇ ਬਲਦ ਪਾਣੀ ਖਿੱਚਦੇ ਸਨ। ਉਹ ਵੀ ਮਸਾਂ ਪੀਣ ਨੂੰ ਹੀ ਪੂਰਾ ਹੁੰਦਾ ਸੀ ਅਤੇ ਨਹਾਉਣ ਧੋਣ ਨੂੰ ਤਾਂ ਹੋਰ ਵੀ ਬਹੁਤ ਹੀ ਤੰਗੀ ਹੁੰਦੀ ਸੀ। ਇਹ ਸੁਣ ਸਾਰੇ ਸਾਥੀ ਬੜੇ ਘਾਬਰੇ ਅਤੇ ਹੋਰ ਸਭ ਮੁਸ਼ਕਲਾਂ ਝੱਲ ਲੈਂਦੇ, ਪਰ ਇਹ ਪਾਣੀ ਖਿੱਚਣਾ ਤੇ ਫਿਰ ਵਰਤਣ ਨੂੰ ਤੰਗੀ ਰਹਿਣੀ, ਇਸ ਨੂੰ ਬਹੁਤ ਔਖਾ ਸਮਝਿਆ। ਪਰ ਬਾਬਾ ਜੀ ਦਾ ਹੁਕਮ ਸਿਰ ਮੱਥੇ ਉੱਤੇ ਰੱਖਦਿਆਂ ਸਤਬਚਨ ਕਹਿ ਕੇ ਰਹਿਣਾ ਪ੍ਰਵਾਨ ਕੀਤਾ। ਬਾਕੀ ਮੁੰਡੇ ਤਾਂ ਤੀਜੇ ਚੌਥੇ ਦਿਨ ਵਾਪਸ ਮੁੜ ਆਏ, ਪਰ ਇੰਦਰ ਸਿੰਘ ਉੱਥੇ ਹੀ ਠਹਿਰ ਗਿਆ। ਜਦ ਦੋ ਕੁ ਹਫ਼ਤੇ ਹੋਏ, ਮਨ ਬਾਬਾ ਜੀ ਦੇ ਦਰਸ਼ਨਾਂ ਲਈ ਬਹੁਤ ਉਦਾਸ ਹੋ ਗਿਆ। ਮਨ ਵਿੱਚ ਕਿਹਾ, ਜੇਕਰ ਲਹਿਰੇ ਵਾਲੇ ਬਾਬਾ ਜੀ ਆਪ ਹੀ ਆਗਿਆ ਦੇ ਦੇਣ ਤਾਂ ਠੀਕ ਹੈ। ਇੱਕ ਦਿਨ ਸੰਤਾਂ ਨੇ ਬੁਲਾਇਆ ਤੇ ਕਹਿਣ ਲੱਗੇ, ਇੰਦਰ ਸਿੰਘ ਉਦਾਸ ਤਾਂ ਨਹੀਂ ਹੋਇਆ? ਅੱਗੋਂ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ, ਬਾਬਾ ਜੀ ਪਿੰਡ ਆਏ ਹੋਏ ਹਨ। ਸਾਰੀ ਸੰਗਤ ਨਗਰ ਨਿਵਾਸੀ ਦਰਸ਼ਨ ਕਰ ਮਨੋਕਾਮਨਾ ਪੂਰੀਆਂ ਕਰ ਰਹੀ ਹੈ ਅਤੇ ਮੈਂ ਇੱਕ ਕੂੰਜ ਦੀ ਡਾਰ ਵਿੱਚੋਂ ਨਿਖੜਿਆ ਹਾਂ। ਉਹ ਸਮਾਂ ਜਦੋਂ ਯਾਦ ਆਉਂਦਾ ਹੈ ਤਾਂ ਮਨ ਉਦਾਸ ਹੋ ਜਾਂਦਾ ਹੈ। ਇਹ ਕਹਿ ਅੱਖਾਂ ਭਰ ਆਈਆਂ ਅਤੇ ਭੁੱਬਾਂ ਮਾਰ ਕੇ ਰੋਣ ਲੱਗ ਪਏ। ਬਥੇਰਾ ਯਤਨ ਕੀਤਾ ਕਿ ਰੋਇਆ ਨਾ ਜਾਏ, ਪਰ ਰਹਿ ਨਾ ਸਕੇ ਤੇ ਅਵੱਸ਼ ਭੁੱਬਾਂ ਨਿਕਲ ਗਈਆਂ।
ਇਹ ਅਵਸਥਾ ਦੇਖ ਸੰਤਾਂ ਨੇ ਕਿਹਾ, ਜੇ ਤੁਹਾਡਾ ਮਨ ਰਿਖੀਆਂ ਵਾਸਤੇ ਲੋਚਦਾ ਹੈ ਤਾਂ ਅਸੀਂ ਰੋਕ ਨਹੀਂ ਸਕਦੇ, ਤੁਸੀਂ ਜਾਓ ਅਤੇ ਉਹਨਾਂ ਦੀ ਪ੍ਰਸੰਨਤਾ ਵਾਹਿਗੁਰੂ ਦੀ ਦਾਤ ਦੀ ਨਿਸ਼ਾਨੀ ਹੈ। ਇਹ ਵਰ ਲੈ ਹੱਥ ਜੋੜ ਮੱਥਾ ਟੇਕਿਆ, ਵਾਪਸ ਝੋਰੜੀ ਪਹੁੰਚੇ। ਬਾਬਾ ਜੀ ਦੇ ਚਰਨਾਂ ਉੱਤੇ ਮੱਥਾ ਟੇਕਿਆ। ਹਜ਼ੂਰ ਨੇ ਲਹਿਰੇ ਦਾ ਸਮਾਚਾਰ ਪੁੱਛਿਆ। ਇੰਦਰ ਸਿੰਘ ਨੇ ਬੇਨਤੀ ਦੁਆਰਾ ਦੱਸਿਆ। ਹਜ਼ੂਰ ਨੇ ਬਚਨ ਕੀਤਾ, ਚੱਲੋ। ਅੱਛਾ, ਮੋਹਰ ਤਾਂ ਲੱਗ ਗਈ। ਇਹ ਬਚਨ ਕਰ ਹੁਕਮ ਕੀਤਾ, ਜਾਓ ਸੇਵਾ ਕਰੋ। ਇਹ ਹੁਕਮ ਸੁਣ ਪਹਿਲੇ ਦੀ ਤਰ੍ਹਾਂ ਜਲਦੀ ਸੇਵਾ ਸੰਭਾਲ ਦਿੱਤੀ। ਇੱਕ ਦਿਨ ਬਾਬਾ ਜੀ ਨੇ ਸੁੱਚਾ ਸਿੰਘ, ਸੰਤਾ ਸਿੰਘ ਨੂੰ ਮੁਖਾਤਿਬ ਕਰਕੇ ਬਚਨ ਕੀਤਾ, ਭਾਈ ਸਾਨੂੰ ਇੱਕ ਇਸ ਪਿੰਡ ਤੋਂ ਹਜ਼ੂਰੀ ਸੇਵਾ ਕਰਨ ਵਾਸਤੇ ਬੰਦਾ ਦੇਵੋ ਜੋ ਸਾਡੀ ਸਾਰੀ ਸੇਵਾ ਸੰਭਾਲੇ, ਕਿਉਂਕਿ ਇਸ ਸੇਵਾ ਨੂੰ ਹਰ ਇੱਕ ਨਹੀਂ ਨਿਭਾ ਸਕਦਾ। ਇਸ ਸੇਵਾ ਨੂੰ ਉਹ ਨਿਭਾਵੇਗਾ ਜੋ ਉਦਾਰ ਚਿੱਤ ਹੋਵੇ, ਮਨ ਵਿੱਚ ਭੈ ਅਤੇ ਭਾਉ ਹੋਵੇ। ਇਹ ਇਸ਼ਾਰਾ ਇੰਦਰ ਸਿੰਘ ਵੱਲ ਸੀ, ਪਰ ਇਸ ਰਮਜ਼ ਦੀ ਕਿਸੇ ਨੂੰ ਸਮਝ ਨਾ ਆਈ ਅਤੇ ਉੱਤਰ ਵਿੱਚ ਸੁੱਚਾ ਸਿੰਘ ਨੇ ਬੇਨਤੀ ਕੀਤੀ, ਪਾਤਸ਼ਾਹ, ਇਹੋ ਜਿਹਾ ਪੁਰਸ਼ਾ ਤੁਹਾਡੀ ਮਿਹਰ ਦ੍ਰਿਸ਼ਟੀ ਨਾਲ ਹੀ ਹੋ ਸਕਦਾ ਹੈ। ਗਰੀਬ ਨਿਵਾਜ਼, ਸਾਨੂੰ ਤਾਂ ਸਮਝ ਹੀ ਨਹੀਂ। ਇਹ ਸੁਣ ਹਜ਼ੂਰ ਨੇ ਬਚਨ ਕੀਤਾ, ਸਮੇਂ ਨਾਲ ਆਪੇ ਹੀ ਸਮਝ ਆ ਜਾਏਗੀ। ਇਸ ਤਰ੍ਹਾਂ ਸਮਾਂ ਬੀਤਦਾ ਗਿਆ। ਬਾਬਾ ਜੀ ਤਿਆਰੀ ਕਰ ਨਾਨਕਸਰ ਕਲੇਰੀ ਪਹੁੰਚੇ। ਹੁਣ ਸਮੇਂ ਅਨੁਸਾਰ ਸੰਗਤ ਨੂੰ ਦਰਸ਼ਨਾਂ ਨੂੰ ਆਉਂਦੀ ਹੈ ਅਤੇ ਕਦੇ-ਕਦੇ ਇੰਦਰ ਸਿੰਘ ਵੀ ਸੰਗਤ ਨਾਲ ਆਉਂਦਾ ਹੈ ਅਤੇ ਕਦੇ ਇਕੱਲਾ ਹੀ ਆ ਜਾਂਦਾ ਹੈ। ਇੱਕ ਵਾਰ ਸੰਗਤ ਨਾਲ ਦਰਸ਼ਨ ਕਰਨ ਆਏ, ਸੰਗਤ ਦਰਸ਼ਨ ਕਰ ਵਾਪਸ ਚਲੀ ਗਈ। ਹਜ਼ੂਰੀ ਵਿੱਚ ਭਾਈ ਬੰਦ ਸਿੰਘ ਨੰਬਰਦਾਰ ਕੇਹਰ ਸਿੰਘ ਦਾ ਮੁੰਡਾ ਕਲੇਰਾਂ ਤੋਂ ਸੀ ਅਤੇ ਦੂਸਰਾ ਪੱਖੇ ਦੀ ਸੇਵਾ ਉੱਤੇ ਹਰੀ ਸਿੰਘ ਕੋਕਰੀ ਤੋਂ ਸੀ। ਇਹਨਾਂ ਦੋਹਾਂ ਨੇ ਅੰਦਰ ਬੁਲਾ ਲਿਆ ਅਤੇ ਤੇ ਕਿਹਾ, ਇੰਦਰ ਸਿਆਂ, ਤੂੰ ਘਰ ਨਹੀਂ ਗਿਆ? ਅੱਗੋਂ ਉੱਤਰ ਦਿੱਤਾ, ਮੇਰਾ ਚਿੱਤ ਕਰਦਾ ਹੈ ਕਿ ਕੁਝ ਦਿਨ ਬਾਬਾ ਜੀ ਦੀ ਸੇਵਾ ਕਰਾਂ। ਇਹ ਸੁਣ ਬੰਦ ਸਿੰਘ ਨੇ ਕਿਹਾ, ਹਰੀ ਸਿੰਘ, ਤੂੰ ਇੰਦਰ ਸਿੰਘ ਨੂੰ ਪੱਖੇ ਦੀ ਸੇਵਾ ਉੱਤੇ ਲਾ ਦੇ ਤੇ ਅਸੀਂ ਬਸਤਰ ਧੋਣ ਦੀ ਸੇਵਾ ਰਲ ਕੇ ਕਰ ਲਵਾਂਗੇ। ਇਸ ਤਰ੍ਹਾਂ ਇੰਦਰ ਸਿੰਘ ਨੂੰ ਪੱਖੇ ਦੀ ਸੇਵਾ ਮਿਲ ਗਈ ਅਤੇ ਇਹ ਦੋਨੋਂ ਹੀ ਬਾਹਰ ਬਸਤਰ ਧੋਣ ਚਲੇ ਗਏ। ਸਤਿਗੁਰੂ ਨੂੰ ਭੋਗ ਲਾਉਣ ਦਾ ਟਾਈਮ ਹੋ ਗਿਆ। ਬਾਬਾ ਜੀ ਨੇ ਆਵਾਜ਼ ਦਿੱਤੀ, ਹਜ਼ੂਰੇ, ਗਿਆਰਾਂ ਦਾ ਟਾਈਮ ਹੋ ਗਿਆ ਹੈ। ਸਤਿਗੁਰੂ ਦੀ ਹਜ਼ੂਰੀ ਵਿੱਚ ਥਾਲ ਲੈ ਚੱਲ ਭੋਗ ਲਵਾਈਏ। ਇਹ ਹੁਕਮ ਸੁਣ ਹਜ਼ੂਰਾ ਸਿੰਘ ਨੇ ਸਤ ਬਚਨ ਕਿਹਾ ਅਤੇ ਥਾਲ ਬਾਬਾ ਜੀ ਦੇ ਅੱਗੇ ਰੱਖ ਕੇ ਬੇਨਤੀ ਕੀਤੀ, ਪਾਤਸ਼ਾਹ, ਪ੍ਰਸ਼ਾਦਾ ਤਿਆਰ ਹੈ, ਆਪ ਭੋਗ ਲਵਾਓ। ਇਹ ਬੇਨਤੀ ਸੁਣ ਬਾਬਾ ਜੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਰੋਜ਼ ਦੀ ਤਰ੍ਹਾਂ ਭੋਗ ਲਵਾਇਆ। ਜਦੋਂ ਵਾਪਸ ਆਏ ਤਾਂ ਹੁਕਮ ਕੀਤਾ, ਹਜ਼ੂਰੇ ਥਾਲ ਚੁੱਕ ਲਿਆ। ਹਜ਼ੂਰਾ ਸਿੰਘ ਥਾਲ ਚੁੱਕ ਕੇ ਲਿਆਇਆ ਅਤੇ ਬਾਬਾ ਜੀ ਨੇ ਇੰਦਰ ਸਿੰਘ ਨੂੰ ਇਸ਼ਾਰਾ ਕੀਤਾ। ਇੰਦਰ ਸਿੰਘ ਨੇੜੇ ਹੋਇਆ। ਹਜ਼ੂਰ ਨੇ ਆਪਣੇ ਹੱਥੀਂ ਸੀਤ ਪ੍ਰਸ਼ਾਦ ਦਿੱਤਾ ਅਤੇ ਨਾਲ ਹੀ ਬਚਨ ਕੀਤਾ, ਕਾਕਾ, ਤੂੰ ਇੱਥੇ ਸੇਵਾ ਕਰਿਆ ਕਰ। ਸੇਵਾ ਕਰਨ ਤੋਂ ਪਹਿਲੇ ਤੂੰ ਆਪਣੀ ਮਾਤਾ ਨੂੰ ਨਾਲ ਲੈ ਆ, ਉਹ ਬੇਨਤੀ ਕਰਨ ਕਿ ਇਹ ਮੁੰਡਾ ਤੁਹਾਨੂੰ ਦਿੱਤਾ। ਇਉਂ ਕਹਿ ਬਚਨ ਕੀਤਾ, ਪ੍ਰਸ਼ਾਦ ਛਕ ਲੈ। ਸਤ ਬਚਨ ਕਹਿ ਇੰਦਰ ਸਿੰਘ ਨੇ ਪ੍ਰਸ਼ਾਦਾ ਛਕ ਲਿਆ। ਇਸ ਪ੍ਰਸ਼ਾਦੇ ਵਿੱਚੋਂ ਇਹੋ ਜਿਹਾ ਰਸ ਆਇਆ ਜਿਸ ਨੂੰ ਕਲਮ ਲਿਖ ਨਹੀਂ ਸਕਦੀ। ਇਸ ਤਰ੍ਹਾਂ ਕੁਝ ਦਿਨ ਸੇਵਾ ਕਰਦੇ ਰਹੇ ਤਾਂ ਇੱਕ ਦਿਨ ਬਾਬਾ ਜੀ ਨੇ ਫਿਰ ਆਖਿਆ, ਕਾਕਾ, ਆਪਣੀ ਮਾਤਾ ਨੂੰ ਲੈ ਕੇ ਆ। ਇਹ ਹੁਕਮ ਸੁਣ ਸਤ ਬਚਨ ਕੀਤਾ ਤੇ ਮੱਥਾ ਟੇਕ ਪਿੰਡ ਵਿੱਚ ਆ ਪੁੱਜਾ। ਇੱਥੇ ਐਸੀ ਮਾਇਆ ਪਈ ਕਿ ਬਾਬਾ ਜੀ ਦਾ ਬਚਨ ਭੁੱਲ ਗਿਆ। ਫਿਰ ਬਾਬਾ ਜੀ ਨੇ ਸੁਪਨੇ ਵਿੱਚ ਕਿਹਾ, ਕਾਕਾ, ਤੈਨੂੰ ਕੀ ਬਚਨ ਆਖਿਆ ਸੀ? ਫਿਰ ਬਾਬਾ ਜੀ ਦਾ ਬਚਨ ਯਾਦ ਆਇਆ ਤੇ ਮਨ ਵਿੱਚ ਵਿਚਾਰ ਕੀਤੀ ਕਿ ਉੱਥੇ ਤਾਂ ਰਹਿਣਾ ਬਹੁਤ ਹੀ ਕਠਨ ਹੈ, ਦਰਸ਼ਨ ਮੇਲਾ ਕਰ ਆਇਆ ਕਰਾਂਗੇ, ਬਿਲਕੁਲ ਹਮੇਸ਼ਾ ਰਹਿਣਾ ਬਹੁਤ ਮੁਸ਼ਕਲ ਹੈ, ਇਹ ਪੰਡ ਚੁੱਕਣੀ ਬਹੁਤ ਕਠਿਨ ਹੈ। ਇਹੋ ਜਿਹੇ ਅਨੇਕਾਂ ਹੀ ਫੁਰਨੇ ਬਣੇ ਅਤੇ ਬਾਬਾ ਜੀ ਪਾਸ ਆਉਣ ਦਾ ਫੁਰਨਾ ਹਟਾ ਦਿੱਤਾ। ਜੇਕਰ ਦਰਸ਼ਨ ਕਰਨ ਵੀ ਜਾਣਾ ਤਾਂ ਸੰਗਤ ਨਾਲ ਹੀ ਮੁੜ ਆਉਣਾ, ਬਾਬਾ ਜੀ ਦੇ ਸਾਹਮਣੇ ਵੀ ਨਾ ਹੋਣਾ। ਜੇ ਕਿਤੇ ਅਚਾਨਕ ਸਾਹਮਣੇ ਆ ਵੀ ਜਾਣਾ ਤਾਂ ਮਨ ਵਿੱਚ ਹੀ ਕਹਿਣਾ, ਬਾਬਾ ਜੀ, ਹੁਣ ਮੈਨੂੰ ਕੁਝ ਨਾ ਕਿਹੋ ਜੇ। ਇਹੋ ਬੇਨਤੀ ਮਨ ਵਿੱਚ ਕਰ ਲੈਣੀ ਅਤੇ ਵਕਤ ਪਾਸ ਕਰ ਲੈਣਾ। ਇਸੇ ਤਰ੍ਹਾਂ ਤਿੰਨ ਸਾਲ ਬੀਤ ਗਏ। ਆਪਣੇ ਵਿਹਾਰ ਵਿੱਚ ਮਸਤ ਰਹਿਣਾ। ਘਰ ਵਿੱਚ ਇਤਨੇ ਕੰਮ ਦੇ ਕਰਿੰਦੇ ਸਨ ਕਿ ਜੇ ਕਪਾਹ ਚੁਗਣ ਗਏ ਹਨ ਤਾਂ ਇੱਕ ਦਿਨ ਦੀ ਮਣ ਪੱਕੀ ਚੁਗ ਲੈਣੀ। ਜੋ ਵੀ ਕੰਮ ਕਰਨਾ ਬਹੁਤ ਹੀ ਫੁਰਤੀ ਨਾਲ ਕਰਨਾ। ਇਸ ਵਾਸਤੇ ਮਾਤਾ ਪਿਤਾ ਅਤੀ ਪ੍ਰਸੰਨ ਸਨ। ਹੁਣ ਅਚਾਨਕ ਹੀ ਖੱਬੇ ਬਾਂਹ ਤੋਂ ਛੇ ਕੁ ਉਂਗਲ ਉਤਾਂਹ ਬਾਂਹ ਉੱਤੇ ਇੱਕ ਫੋੜਾ ਨਿਕਲਿਆ, ਜਿਸ ਦੀ ਤਕਲੀਫ਼ ਬਹੁਤ ਹੀ ਵੱਧ ਗਈ। ਨਾ ਇਹ ਭਰੇ ਤੇ ਨਾ ਹਟੇ ਅਤੇ ਵੱਡਾ ਸਾਰਾ ਚੱਕ ਵੱਜਦਾ ਜਾਵੇ, ਚੀਸਾਂ ਪੈਣ। ਬਥੇਰਾ ਇਲਾਜ ਕਰਾਇਆ, ਜੋ ਵੀ ਡਾਕਟਰ ਹਕੀਮ ਦੱਸੇ ਉਹੀ ਕਰੇ।
ਇਸ ਪਰ ਦਵਾਈ ਬੰਨ੍ਹੋ, ਜਦੋਂ ਭਰੇਗਾ ਚੀਰਾ ਦਿੱਤਾ ਜਾਏਗਾ। ਪਰ ਇਹ ਨਾ ਭਰੇ ਤੇ ਨਾ ਹਟੇ ਅਤੇ ਨਾ ਹੀ ਕੰਮ ਹੋ ਸਕੇ, ਖਾਣਾ ਪੀਣਾ ਵੀ ਛੁੱਟ ਗਿਆ। ਹੁਣ ਫਿਰ ਬਾਬਾ ਜੀ ਦੀ ਯਾਦ ਆਏ ਅਤੇ ਅਰਦਾਸ ਕੀਤੀ, ਬਾਬਾ ਜੀ ਮਿਹਰ ਕਰੋ, ਇਸ ਦੁੱਖ ਦੀ ਨਿਵਰਤੀ ਕਰੋ। ਇਹ ਅਰਦਾਸ ਕਰਨ ਨਾਲ ਅੱਖ ਲੱਗ ਗਈ, ਯਾਨੀ ਕੁਝ ਸੁੱਖ ਪ੍ਰਤੀਤ ਹੋਇਆ। ਤਾਂ ਬਾਬਾ ਜੀ ਨੇ ਕਿਹਾ, ਜੇ ਸੁੱਖ ਲੈਣਾ ਹੈ ਤਾਂ ਆਪਣੀ ਮਾਤਾ ਤੋਂ ਪੁੱਛ ਕੇ ਸਾਡੇ ਪਾਸ ਆ ਜਾ। ਇਹ ਸੁਣ ਕੇ ਅੱਖ ਖੁੱਲ੍ਹ ਗਈ ਤਾਂ ਸਾਰੀ ਵਾਰਤਾ ਮਾਂ ਨੂੰ ਇੰਦਰ ਸਿੰਘ ਨੇ ਸੁਣਾਈ। ਮਾਤਾ ਜੀ ਨੇ ਸੁਣ ਕੇ ਬਾਬਾ ਜੀ ਅੱਗੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮੇਰੇ ਲਾਲ ਨੂੰ ਸੁੱਖ ਦਿਓ, ਇਹ ਅੱਜ ਤੋਂ ਤੁਹਾਡਾ ਹੋ ਚੁੱਕਿਆ, ਮੇਰੇ ਵੱਲੋਂ ਚਾਹੇ ਹੁਣੇ ਹੀ ਲੈ ਆਓ। ਇਹ ਅਰਦਾਸ ਕਰਨ ਦੀ ਦੇਰ ਸੀ ਕਿ ਉਸੇ ਵੇਲੇ ਫੋੜਾ ਫਿਸ ਗਿਆ, ਪਾਕ ਨਿਕਲ ਗਈ, ਸੁੱਖ ਹੋ ਗਿਆ। ਹੁਣ ਬਾਬਾ ਜੀ ਬਠਿੰਡੇ ਡਿੱਗੀ ਵਿੱਚ ਸਨ। ਸੰਗਤਾਂ ਦੇ ਨਾਲ ਭਾਈ ਇੰਦਰ ਸਿੰਘ ਜੀ ਪਹੁੰਚੇ ਅਤੇ ਸਾਰੀ ਸੰਗਤ ਕੁਝ ਦਿਨ ਰਹਿ ਕੇ ਆਗਿਆ ਲੈ ਘਰ ਮੁੜ ਆਈ ਅਤੇ ਇੰਦਰ ਸਿੰਘ ਨੂੰ ਹਜ਼ੂਰ ਨੇ ਆਪਣੇ ਪਾਸ ਰੱਖ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।